ਸੂਬੇ ਦੇ ਸਰਕਾਰੀ ਹਸਪਤਾਲਾਂ 'ਚ ਸੇਵਾਵਾਂ ਨਿਭਾ ਰਹੇ ਡਾਕਟਰਾਂ ਵੱਲੋਂ ਪੰਜਾਬ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣ ਲਈ ਮੋਰਚਾ ਖੋਲ੍ਹਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਆਉਣ ਵਾਲੇ ਦਿਨਾਂ ਵਿੱਚ ਆਮ ਲੋਕਾਂ ਨੂੰ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਸੰਬੰਧੀ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਸਿਵਲ ਹਸਪਤਾਲ ਸੰਗਰੂਰ 'ਚ ਤੈਨਾਤ ਬੱਚਿਆਂ ਦੇ ਮਾਹਿਰ ਡਾਕਟਰ ਇੰਦਰ ਮਨਜੋਤ ਸਿੰਘ ਨੇ ਦੱਸਿਆ ਕਿ ਸੂਬੇ ਦੇ ਸਰਕਾਰੀ ਹਸਪਤਾਲਾਂ 'ਚ ਡਾਕਟਰਾਂ ਦੀਆਂ ਖਾਲੀ ਪਈਆਂ ਅਸਾਮੀਆਂ ਨੂੰ ਭਰਨ, ਹਸਪਤਾਲਾਂ ਵਿੱਚ ਦਿਨੋ-ਦਿਨ ਵੱਧ ਰਹੀ ਗੁੰਡਾਗਰਦੀ ਨੂੰ ਠੱਲ੍ਹ ਪਾਉਣ ਲਈ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਜਾਣ ਆਦਿ ਮੰਗਾਂ ਸੰਬੰਧੀ ਸੂਬੇ ਦੇ ਸਰਕਾਰੀ ਡਾਕਟਰਾਂ ਵੱਲੋਂ ਸਰਕਾਰ ਤੋਂ ਮੰਗ ਕੀਤੀ ਗਈ ਸੀ, ਪਰੰਤੂ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਵੀਹ ਜਨਵਰੀ ਤੋਂ ਸੂਬੇ ਭਰ ਦੇ ਸਾਰੇ ਡਾਕਟਰਾਂ ਵੱਲੋਂ ਅਣਮਿੱਥੇ ਸਮੇਂ ਲਈ ਹੜਤਾਲ ਉੱਤੇ ਜਾਣ ਦਾ ਫੈਸਲਾ ਕੀਤਾ ਗਿਆ ਹੈ, ਜਿਸ ਨੂੰ ਮੰਗਾਂ ਪੂਰੀਆਂ ਹੋਣ ਤੇ ਹੀ ਸਮਾਪਤ ਕੀਤਾ ਜਾਵੇਗਾ।
ਸਮੇਂ ਤੋਂ ਤੁਹਾਡੀ ਪਹਿਲਾਂ ਹੜਤਾਲ ਵੀ ਚੱਲਦੀ ਰਹੀ ਹੈ ਤੇ ਸਰ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਅਸੀਂ ਤੁਹਾਡੀਆਂ ਮੰਗਾਂ ਪੂਰੀਆਂ ਕਰ ਲਾਂਗੇ।
ਹਾਂਜੀ ਹਾਂਜੀ।
ਕੀ ਗੱਲਬਾਤ ਹੋਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਬਹੁਤ ਦੁੱਖ ਦੀ ਗੱਲ ਹੈ ਵੀ ਸਰਕਾਰ ਨੇ, ਆਪਣੇ ਹੈਲਥ ਮਿਨਿਸਟਰ ਸਾਹਿਬ ਨੇ ਪਬਲਿਕਲੀ ਆ ਕੇ ਵੀ ਦੋ ਵਾਰੀ ਬਿਆਨ ਦਿੱਤੇ ਨੇ ਵੀ ਅਸੀਂ ਮੰਗਾਂ ਮੰਨ ਲਈਆਂ ਨੇ ਤੇ ਟਾਈਮ ਬਾਉਂਡ ਮੈਟਰ 'ਚੋਂ ਅ, ਪੂਰੀਆਂ ਹੋ ਜਾਣਗੀਆਂ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਵੀ ਬਾਰਾਂ ਹਫ਼ਤਿਆਂ ਦੇ ਵਿੱਚ, ਯਾਨੀ ਤਿੰਨ ਮਹੀਨੇ ਦੇ ਵਿੱਚ ਵਿੱਚ ਸਾਰੀ ਜਿਹੜੀ ਪ੍ਰੋਸੈਸ ਹੈ ਪੂਰਾ ਕਰ ਲਿੱਤਾ ਜਾਊਗਾ। ਪਰ ਹੁਣ ਦੋ ਮਹੀਨੇ ਉੱਪਰ ਵੀ ਹੋ ਗਏ ਨੇ, ਪਰ ਉਹ 'ਚ ਕੋਈ ਪ੍ਰੋਗਰੈਸ ਨਹੀਂ ਹੋ ਰਹੀ। ਅੱਜ ਸਾਡੀ ਜਥੇਬੰਦੀ ਦੀ ਮੀਟਿੰਗ ਹੈ ਫਾਈਨੈਂਸ ਮਿਨਿਸਟਰ ਨਾਲ। ਉਮੀਦ ਕਰਦੇ ਹਾਂ ਵੀ ਸਾਰਾ ਕੁਝ ਸਹੀ ਹ- ਹੋ ਜੇ। ਇਹ ਸਾਡੀ ਮੰਗ ਹੈ, ਸਾਡੀ ਆਪਦੀ ਮੰਗਾਂ ਨਹੀਂ ਹੈ, ਇਹ ਇੱਕ ਜਨਤਕ ਮੰਗ ਹੈ, ਕਿਉਂਕਿ ਅਸੀਂ ਸਰਕਾਰੀ ਅਦਾਰੇ ਨੂੰ ਬਚਾਉਣਾ ਚਾਹੁੰਦੇ ਹਾਂ। ਦੇਖੋ, ਇੱਕ ਤਾਂ ਪਹਿਲੇ ਸਿਕਿਉਰਿਟੀ ਦੀ ਮੰਗ ਸੀ, ਉਹ ਇਕੱਲੇ ਡਾਕਟਰਾਂ ਦੀ ਸਿਕਿਉਰਿਟੀ ਦੀ ਗੱਲ ਨਹੀਂ ਹੈ, ਮਰੀਜ਼ਾਂ ਦੀ ਵੀ ਸੇਫਟੀ ਦੀ ਗੱਲ ਹੈ। ਕਈ ਵਾਰੀ ਤੁਸੀਂ ਦੇਖਿਆ ਹੋਣਾ ਵੀ ਦੂਜਾ ਕੋਈ ਅਹ, ਸ਼ਰਾਰਤੀ ਅਨਸਰ ਆ ਕੇ ਮਰੀਜ਼ ਨੂੰ ਕੁੱਟ ਜਾਂਦਾ ਹੈ, ਉਹਦਾ ਸਮਾਨ ਚੋਰੀ ਹੋ ਗਿਆ ਮਰੀਜ਼ ਦਾ, ਤਾਂ ਸਿਕਿਉਰਿਟੀ ਤਾਂ ਸਾਰਿਆਂ ਦੀ ਡਿਮਾਂਡ ਹੈ। ਦੂਸਰੀ ਜਿਹੜੀ ਇੰਪੋਰਟੈਂਟ ਗੱਲ ਹੈ, ਜਿਹੜੇ ਸਰਕਾਰੀ ਅਦਾਰੇ ਨੇ ਉਹ ਤਾਂ ਹੀ ਚੱਲਣਗੇ ਜੇ ਡਾਕਟਰ ਹੋਣਗੇ। ਦੇਖੋ, ਪ੍ਰਾਈਵੇਟ ਹਰੇਕ ਕੋਈ ਬੰਦਾ ਇਲਾਜ ਨਹੀਂ ਕਰਾ ਸਕਦਾ, ਇਲਾਜ ਬਹੁਤ ਮਹਿੰਗਾ ਹੋ ਚੁੱਕਿਆ ਹੈ, ਤੇ ਜੇ ਸਰਕਾਰੀ ਡਾਕਟਰ ਹੀ ਨਹੀਂ ਹੋਣਗੇ ਤੇ ਗਰੀਬ ਬੰਦਾ ਕਿੱਥੇ ਜਾਏਗਾ? ਇੱਕ ਆਮ ਬੰਦਾ, ਮਿਡਲ ਕਲਾਸ ਫੈਮਿਲੀ ਜਿਹੜੀ ਟੈਕਸ ਭਰਦੀ ਹੈ, ਉਹ ਕਿੱਥੇ ਜਾਏਗੀ? ਪਿੱਛੇ ਛੇ ਮਹੀਨਿਆਂ ਦੇ ਵਿੱਚ ਅੱਸੀ ਤੋਂ ਵੱਧ ਡਾਕਟਰ ਆਪਣੀ ਨੌਕਰੀ ਛੱਡ ਛੱਡ ਕੇ ਜਾ ਚੁੱਕੇ ਨੇ। ਉਹਨਾਂ ਦਾ ਕੀ ਕਾਰਨ ਛੱਡਣ ਦਾ? ਛੱਡਣ ਦੇ ਇਹੀ ਮੁੱਖ ਕਾਰਨ ਨੇ, ਇੱਕ ਤਾਂ ਉਹਨਾਂ ਨੂੰ ਬਣਦੀ ਇੱਜ਼ਤ ਨਹੀਂ ਮਿਲਦੀ, ਇੱਕ ਸਿਕਿਉਰਿਟੀ ਦਾ ਕੋਈ ਹੱਲ ਨਹੀਂ ਹੈ। ਠੀਕ ਹੈ, ਹੁਣ ਨਵੇਂ ਸਾਡੇ ਪ੍ਰੈਸ਼ਰ ਪਾਉਣ ਤੇ ਇਹਨਾਂ ਨੇ ਚਾਰ ਸੌ ਪੋਸਟਾਂ ਕੱਢੀਆਂ ਸੀ, ਜਿਹਦੇ 'ਚੋਂ ਸਿਰਫ ਦੋ ਸੌ ਹੀ ਬੰਦੇ ਜੁਆਇਨ ਕਰੇ ਨੇ। ਉਹ ਵੀ ਛੱਡਣ ਨੂੰ ਤਿਆਰ ਨੇ, ਕਿਉਂਕਿ ਪੀਜੀ ਦਾ ਰਿਜ਼ਲਟ ਆ ਜਾਣਾ, ਲੋਕਾਂ ਨੇ ਛੱਡ ਕੇ ਪੀਜੀ ਕਰਨ ਚੱਲ ਜਾਣਾ, ਪੋਸਟਾਂ ਫੇਰ ਖਾਲੀ ਦੀ ਖਾਲੀ। ਇੱਕ ਦੋ ਹਜ਼ਾਰ ਬਾਈ ਤੋਂ ਬਾਅਦ ਹੁਣ ਤੱਕ ਤਿੰਨ ਸਾਲਾਂ ਦੇ ਵਿੱਚ ਕੋਈ ਵਾਕ ਇਨ ਇੰਟਰਵਿਊ ਨਹੀਂ ਹੋਈ ਸਪੈਸ਼ਲਿਸਟਾਂ ਦੀ। ਪਹਿਲਾਂ ਹਰ ਸਾਲ ਹੁੰਦੀ ਸੀ। ਤਾਂ ਸਪੈਸ਼ਲਿਸਟ ਤਾਂ ਪੈਸੇ ਹੀ ਬਹੁਤ ਘੱਟ ਨੇ। ਇੱਕ ਪਿਛਲੇ ਵਾਰੀ ਸਰਕਾਰ ਨੇ ਸਾਢੇ ਛੇ ਸੌ ਪੋਸਟਾਂ ਕੱਢੀਆਂ ਸੀ ਸਪੈਸ਼ਲਿਸਟਾਂ ਦੀਆਂ, ਜਿਹ 'ਚੋਂ ਫਾਰਮ ਹੀ ਸਿਰਫ ਸਾਢੇ ਪੰਜ ਸੌ ਨੇ ਭਰੇ ਸੀ, ਸੌ ਪੋਸਟਾਂ ਤਾਂ ਵੈਸੇ ਹੀ ਖਾਲੀ ਰਹਿ ਗਈਆਂ ਸੀ ਤੇ ਜੁਆਇਨ ਸਿਰਫ ਸੌ ਨੇ ਕਰਿਆ। ਤਾਂ ਤੁਸੀਂ ਆਪ ਦੇਖ ਸਕਦੇ ਹੋ ਵੀ ਜਿਹੜੀ ਸਰਕਾਰੀ ਜਿਹੜੀ ਜੌਬ ਹੈ, ਉਹ ਹੁਣ ਕੋਈ ਬੰਦੇ ਨੂੰ ਇੰਟਰਸਟਿਡ ਨਹੀਂ ਰਹੀ। ਪੰਦਰਾਂ ਵੀਹ ਸਾਲ ਬੰਦਾ ਮਿਹਨਤ ਕਰਕੇ ਆਉਂਦਾ, ਸੇਵਾ ਕਰਨ ਦੇ ਮਨ ਨਾਲ ਆਉਂਦਾ, ਅੱਗੋਂ ਸਰਕਾਰ ਦਾ ਇਸ ਤਰ੍ਹਾਂ ਦਾ ਵਤੀਰਾ ਹੈ ਜਿਵੇਂ ਉਹ ਸਰਕਾਰੀ ਅਦਾਰੇ ਨੂੰ ਚਲਾਉਣਾ ਹੀ ਨਹੀਂ ਚਾਹੁੰਦੀ, ਫਿਰ ਬੰਦਾ ਛੱਡ ਕੇ ਚਲਾ ਜਾਂਦਾ। ਇੱਕ ਦੋ ਹਜ਼ਾਰ ਨੌ ਦਾ ਬੈਚ ਹੈ ਜਿਹੜਾ ਸਾਡੇ ਵਾਲਾ ਬੈਚ ਦੋ ਹਜ਼ਾਰ ਨੌ 'ਚ ਆਇਆ ਸੀ, ਉਹਦੀ ਹੁਣ ਪਿੱਛੇ ਲੈਟਰ ਆਇਆ, ਉਹ ਐਸਐਮਓ ਬਣ ਰਹੇ ਨੇ, ਜਾਂ ਕੁਛ ਜਿਹੜੇ ਸਾਡੇ ਨਾਲ ਦੇ ਬੱਚੇ ਨੇ ਉਹ ਅਗਲੇ ਸਾਲ ਨੂੰ ਐਸਐਮਓ ਬਣ ਜਾਣਗੇ। ਜਦੋਂ ਐਸਐਮਓ ਬਣ ਗਏ ਤਾਂ ਇਹਨਾਂ ਕੋਲ ਕੰਮ ਕਰਨ ਵਾਲੇ ਸਪੈਸ਼ਲਿਸਟ ਫੇਰ ਘੱਟ ਜਾਣਗੇ, ਤੇ ਨਾਲੇ ਸਾਡੇ ਜਿਹੜੇ ਬੈਚ ਦੇ ਜਿਹੜੇ ਪੀਜੀ ਪਹਿਲਾਂ ਕਰਕੇ ਆਏ ਨੇ ਉਹਨਾਂ ਦਾ ਬੌਂਡ ਪੀਰੀਅਡ ਪੂਰਾ ਹੋ ਰਿਹਾ, ਫਿਰ ਉਹ ਸਰਕਾਰ ਦੇ ਬੰਦਿਸ਼ 'ਚ ਨਹੀਂ ਰਹਿਣਗੇ, ਫਿਰ ਪੋਸਟਾਂ ਦਾ ਹੋਰ ਘਾਟਾ ਹੋ ਜਾਊਗਾ, ਫਿਰ ਤਾਂ ਸਰਕਾਰੀ ਅਦਾਰੇ ਨੂੰ ਚਲਾਉਣਾ ਹੀ ਮੁਸ਼ਕਲ ਹੋ ਜਾਊਗਾ। ਉੱਤੋਂ ਕਈ ਵਾਰੀ ਵੀਆਈਪੀ ਡਿਊਟੀਜ਼ ਨੇ, ਕੋਈ ਵੀਆਈਪੀ ਆ ਗਿਆ, ਜਿਵੇਂ ਸਾਡੇ ਸੰਗਰੂਰ ਸ਼ਹਿਰ ਸੀਐਮ ਸਾਹਿਬ ਆਉਂਦੇ ਨੇ, ਹੋਰ ਕੋਈ ਆਉਂਦਾ, ਉਹਨਾਂ ਦੇ ਪ੍ਰੋਟੋਕੋਲ ਦੇ ਹਿਸਾਬ ਨਾਲ ਇੱਕ ਟੀਮ ਪੂਰੀ ਪੂਰੀ ਨਾਲ ਲੱਗਦੀ ਹੈ, ਪਿੱਛੋਂ ਫਿਰ ਉਹ ਡਾਕਟਰ ਇੱਥੇ ਹੁੰਦਾ ਹੀ ਨਹੀਂ, ਪਹਿਲਾਂ ਹੀ ਡਾਕਟਰ ਦੀ ਸ਼ਾਰਟੇਜ ਹੈ। ਸਾਡੀ ਜਿਹੜੀ ਲੜਾਈ ਹੈ ਇਹ ਤਾਂ ਮੁੱਖ ਮੰਗ ਤਾਂ ਸਾਡੀ ਪੰਜਾਬ ਦੀ ਸਰਕਾਰੀ ਅਦਾਰੇ ਨੂੰ ਬਚਾਉਣ ਵਾਸਤੇ ਹੈ, ਤੇ ਇਹ ਤਾਂ ਕੰਮ ਵੈਸੇ ਸਰਕਾਰਾਂ ਦਾ ਆਪਦਾ ਕੰਮ ਹੈ ਜਿਹੜਾ ਡਾਕਟਰ ਨੂੰ ਆਪਣੇ ਹੱਥ 'ਚ ਲੈਣਾ ਪੈ ਰਿਹਾ। ਸਾਨੂੰ ਉਮੀਦ ਹੈ ਵੀ ਅੱਜ ਹੈਗੀ ਸਾਡੀ ਫਾਈਨੈਂਸ ਮਿਨਿਸਟਰ ਨਾਲ ਮੀਟਿੰਗ ਹੈ, ਉਹਦੇ ਵਧੀਆ ਸਿੱਟੇ ਨਿਕਲਣਗੇ ਤੇ ਸਾਨੂੰ ਫਿਰ ਸਟ੍ਰਾਈਕ ਤੇ ਨਹੀਂ ਜਾਣਾ ਪਏਗਾ। ਜੇ ਨਹੀਂ ਹਟਦੇ ਤਾਂ ਫਿਰ ਬਾਰਾਂ ਤਰੀਕ ਨੂੰ ਸਾਡੀ ਸੂਬਾ ਪੱਧਰੀ ਮੀਟਿੰਗ ਹੈ, ਉਹ ਤੋਂ ਬਾਅਦ ਅਸੀਂ ਵੀਹ ਤਰੀਕ ਤੇ ਮੁਕੰਮਲ ਹੜਤਾਲ ਤੇ ਜਾਵਾਂਗੇ। ਫਿਰ ਇਹ ਹੜਤਾਲ ਵੀ ਅਣਮਿੱਥੇ ਸਮੇਂ ਦੀ ਹੋਏਗੀ, ਹੁਣ ਇਸ ਵਾਰੀ ਬੈਕ ਟਰੈਕ ਕੁਛ ਨਹੀਂ ਹੋਣਾ। ਜਦ ਤੱਕ ਸਹੀ ਨਤੀਜੇ ਸਰਕਾਰ ਨਹੀਂ ਚੁੱਕਦੀ ਉਦ ਤੱਕ ਫਿਰ ਡਾਕਟਰ ਨੇ ਕੰਮ ਤੇ ਨਹੀਂ ਪਰਤਣਾ। ਪਰ ਸਾਡੀ ਕੋਸ਼ਿਸ਼ ਇਹ ਹੈ ਵੀ ਕੋਈ ਗਰੀਬ ਮਰੀਜ਼ ਵਿਚਾਰਾ ਖੱਜਲ ਖੁਆਰ ਨਾ ਹੋਵੇ, ਉਹਨੂੰ ਤੰਗੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਸਾਨੂੰ ਉਮੀਦ ਹੈ ਵੀ ਅੱਜ ਸਰਕਾਰ ਜਿਹੜਾ ਉਹ ਵਧੀਆ ਰੁਖ ਅਪਣਾਉਂਦੇ ਹੋਏ, ਲੋਕਾਂ ਪੱਖੀ ਰੁਖ ਅਪਣਾਉਂਦੇ ਹੋਏ ਅੱਜ ਵਧੀਆ ਫੈਸਲਾ ਕਰੇਗੀ ਤੇ ਸਾਨੂੰ ਹੜਤਾਲ ਤੇ ਨਹੀਂ ਜਾਣਾ ਪਊਗਾ।